ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਪੰਜਾਬ ਨੂੰ। ਅਸੀਂ ਬਲੱਡ ਦੀ ਐਨਜੀਓ ਚਲਾਉਂਦੇ ਆ। ਜਿੰਨਾ ਖੂਨ ਪੰਜਾਬ 'ਚ ਲੋਕੀ ਦਾਨ ਕਰਦੇ ਆ ਨਾ, ਓਨਾ ਪੂਰੇ ਇੰਡੀਆ 'ਚ ਕਿੱਥੇ ਨਹੀਂ ਕਰਦੇ ਨੇ।
Kangana Ranaut ਦਾ ਬਿਆਨ ਜਿਹੜਾ ਪੰਜਾਬੀ ਨੌਜਵਾਨਾਂ ਦੇ ਖਿਲਾਫ ਆਇਆ ਵੀ ਚਿੱਟੇ ਦੇ ਆਦੀ ਹੈ, ਸ਼ਰਾਬੀ ਨੇ, ਕੀ ਕਹਿਣਾ ਚਾਹੁੰਦੇ ਹੋ ਉਸ ਬਿਆਨ ਨੂੰ, ਕਿੰਨਾ ਕੁ ਸਹੀ ਸਮਝਦੇ ਹੋ?
ਪੰਜਾਬ ਦੇ ਨੌਜਵਾਨਾਂ ਦੇ ਉੱਤੇ ਸਿੱਧੀ ਸਿੱਧੀ ਟਿੱਪਣੀ ਕੀਤੀ ਗਈ ਹੈ ਕਿ ਪੰਜਾਬ ਦੇ ਨੌਜਵਾਨ ਸਿਰਫ ਨਸ਼ੇ ਦੇ ਉੱਤੇ ਲੱਗੇ ਹੋਏ ਆ, ਉਹਨਾਂ ਦਾ ਕਹਿਣ ਦਾ ਇਹ ਮਤਲਬ ਹੈ। ਪੰਜਾਬ ਦੇ ਵਿੱਚੋਂ ਸਾਡੇ ਖਿਡਾਰੀ ਬਹੁਤ ਨਿਕਲਦੇ ਨੇ। ਜੇ ਆਪਾਂ ਗੱਲ ਕਰੀਏ ਖੇਡਾਂ ਦੇ ਵਿੱਚ, ਖੇਡਾਂ ਵਾਲੇ ਸੈਕਟਰ ਦੇ ਵਿੱਚ ਪੰਜਾਬ ਦੇ ਨੌਜਵਾਨ ਬਹੁਤ ਅੱਗੇ ਜਾ ਰਹੇ ਨੇ।
ਟੂਰਿਜ਼ਮ ਤੇ ਉਹਨਾਂ ਦਾ ਸਾਰਾ ਕੁਝ ਚੱਲਦਾ, ਤੇ ਜੇ ਉਹ ਸਾਡੇ ਬਾਰੇ ਇੰਨਾ ਬੋਲੀ ਜਾਊਗੇ, ਤੇ ਅਗਰ ਉਹਨਾਂ ਦੇ ਹੁਣ ਸਟੂਡੈਂਟ ਉੱਥੇ ਇੱਥੇ ਵੀ ਪੜ੍ਹਨ ਆਉਂਦੇ ਆ, ਜਿਵੇਂ ਚੰਡੀਗੜ੍ਹ ਲਾ ਲਓ, ਇੱਥੇ ਮਤਲਬ ਲੁਧਿਆਣੇ ਵਗੈਰਾ, ਤੇ ਅਗਰ ਅਸੀਂ ਉਹਨਾਂ ਨੂੰ ਫੜ ਲਈਏ ਫਿਰ ਜੇ ਉਹ ਅਗਰ ਹੁਣ ਸਾਡੇ ਜੋ ਨੌ ਨੌਜਵਾਨ ਜਾਂਦੇ ਆ ਜਿਵੇਂ ਉੱਥੇ ਉਹਨਾਂ ਨੂੰ ਮਾਰ ਮਾਰ ਤੋੜ ਕਰਦੇ, ਜਿਵੇਂ ਪਿੱਛੇ ਜਵਾਕ ਮਾਰਤਾ ਉਹਨਾਂ ਨੇ ਜੀ, ਤੇ ਅਗਰ ਹੁਣ ਉਹਨਾਂ ਦੇ ਬੱਚੇ ਇੱਥੇ ਆਉਂਦੇ, ਫਿਰ ਅਸੀਂ ਮਾਰੀਏ, ਫਿਰ ਕਿਵੇਂ ਹੋਊਗਾ?
ਅਸੀਂ ਇਹ ਨਹੀਂ ਕਹਿੰਦੇ ਕਿ ਸੌ ਪਰਸੈਂਟ ਨਸ਼ਾ ਖਤਮ ਹੈ ਪੰਜਾਬ ਦੇ ਵਿੱਚ, ਬਟ ਇਕੱਲੇ ਪੰਜਾਬ ਦੇ ਉੱਤੇ ਤੋਹਮਤ ਲਾਣੀ ਇਹ ਸਭ ਤੋਂ ਗਲਤ ਚੀਜ਼ ਆ। ਇਕੱਲੇ ਪੰਜਾਬ ਨੂੰ ਟਾਰਗੇਟ ਕਰਨਾ, ਉਹ ਵੀ Kangana Ranaut ਵੱਲੋਂ ਹਰ ਵੇਲੇ, ਇਹ ਬਹੁਤ ਨਿੰਦਣਯੋਗ ਹੈ ਤੇ ਅਸੀਂ ਸਾਰਾ ਯੂਥ ਇਸ ਦੀ ਘੋਰ ਨਿੰਦਾ ਕਰਦੇ ਹਾਂ।
ਮੈਂ ਜ਼ਰੂਰ ਕਹਿੰਦਾ ਵਾਂ, ਪੰਜਾਬ 'ਚ ਹੈ ਜ਼ਰੂਰ ਨਸ਼ਾ, ਆਪਾਂ ਸਾਰੇ ਤਾਂ ਹੀ ਤਾਂ ਇਕੱਠੇ ਹੋ ਰਹੇ ਆ ਨੌਜਵਾਨ। ਇਹ ਇੰਨਾ ਨੌਜਵਾਨ ਇੰਨਾ ਇਕੱਠੇ ਨਸ਼ਿਆਂ ਦੇ ਖਿਲਾਫ ਜਾਣ ਲਈ ਇਕੱਠਾ ਹੋ ਰਹੇ ਆ।